रूखी त्वचा यानी अनहेल्दी त्वचा। दीजिए अपनी स्किन को हाइड्रेशन का पोषण with Rosa body lotions. Soft मखमली एहसास, रोजा लाए पास।
ਨਮਸਕਾਰ, VOICE OF ASIANS ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਤੁਸੀਂ ਇੱਕ ਬਹੁਤ ਸਿੰਪਲ ਜਿਹੇ ਤੇ ਬਹੁਤ ਭੋਲੇ ਭਾਲੇ, ਬਹੁਤ ਸ਼ਰੀਫ ਜਿਹੇ ਇਨਸਾਨ ਨੂੰ ਸਾਹਮਣੇ ਦੇਖ ਕੇ ਹੈਰਾਨ ਹੋਵੋਗੇ ਕਿ ਆਖਿਰ ਇਹ ਕੌਣ ਹੈ। ਨਾਲ ਹੀ ਤੁਸੀਂ ਇਹ ਵੀ ਸੋਚਦੇ ਹੋਵੋਗੇ ਕਿ ਕਿਤੇ ਦੇਖਿਆ ਲੱਗਦਾ। ਅਰੇ ਕਿਉਂ ਨਹੀਂ ਦੇਖਿਆ ਹੋਏਗਾ? ਪੂਰੇ ਵਰਲਡ ਦੇ ਵਿੱਚ ਜੇ ਆਪਾਂ ਸਮੂਲ ਦੇ ਗੀਤਾਂ ਦੇ ਥਰੂ ਦੇਖਦੇ ਹਾਂ ਤੇ ਸਭ ਤੋਂ ਜ਼ਿਆਦਾ ਸਾਡੇ ਇੰਡੀਆ ਦੇ, ਪੰਜਾਬ ਦੇ ਤੇ ਲੁਧਿਆਣਾ ਦੇ ਮੁਖਵਿੰਦਰ ਸਿੰਘ ਜੀ ਛਾਏ ਹੋਏ ਆ। ਵੀਹ ਹਜ਼ਾਰ ਤੋਂ ਵੱਧ ਸਬਸਕ੍ਰਾਈਬਰਸ YouTube ਤੇ, ਤੇ ਇੱਕ ਇੱਕ ਗਾਣਾ ਇਹਨਾਂ ਦਾ ਲੱਖਾਂ ਲੋਕ ਦੇਖ ਚੁੱਕੇ ਆ ਐਂਡ ਕਮਾਲ ਦੀ ਸਿੰਗਿੰਗ ਹੈ। ਮੈਂ ਵੀ ਸਮੂਲ ਤੇ ਦੇਖਿਆ, ਇਹਨਾਂ ਦਾ ਦੀਵਾਨਾ ਹੋਇਆ, ਇਹਨਾਂ ਦੇ ਫੰਕਸ਼ਨ ਤੇ ਗਿਆ ਤੇ ਇਹਨਾਂ ਦਾ ਹੋਰ ਵੱਡਾ ਦੀਵਾਨਾ ਹੋ ਗਿਆ। ਅੱਜ ਬੇਨਤੀ ਕਰਕੇ ਇਹਨਾਂ ਨੂੰ VOICE OF ASIANS ਦੇ ਸਟੂਡੀਓਜ਼ ਦੇ ਵਿੱਚ ਬੁਲਾਇਆ। ਸੋ ਮੁਖਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, thank you.
ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਮੁਖਵਿੰਦਰ ਜੀ ਮੁਕੇਸ਼ ਨੂੰ ਗਾਉਂਦੇ ਆ ਤਾਂ ਐਂ ਲੱਗਦਾ ਮੁਕੇਸ਼ ਜੀ ਗਾ ਰਹੇ ਨੇ, ਜਦੋਂ ਮੁਹੰਮਦ ਰਫੀ ਨੂੰ ਗਾਉਂਦੇ ਆ ਲੱਗਦਾ ਮੁਹੰਮਦ ਰਫੀ ਸਾਹਿਬ ਗਾ ਰਹੇ ਆ, ਜਦੋਂ ਕਿਸ਼ੋਰ ਜੀ ਨੂੰ ਗਾਉਂਦੇ ਆ ਲੱਗਦਾ ਕਿਸ਼ੋਰ ਜੀ ਗਾ ਰਹੇ ਆ। ਇਹ ਮੈਂ ਚਮਤਕਾਰ ਆਪ ਦੇਖ ਚੁੱਕਿਆ। ਤੇ ਹੁਣ ਆਪਾਂ ਇਹ ਇਹਨਾਂ ਤੋਂ ਜਾਣੀਏ ਕਿ ਆਖਿਰ ਰੱਬ ਨੇ ਇਹਨਾਂ ਦੇ ਆਵਾਜ਼ ਦੇ ਵਿੱਚ, ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੀ ਪਰਸਨੈਲਿਟੀ ਦੇ ਵਿੱਚ ਇਦਾਂ ਦਾ ਕਿਹੜਾ ਕੰਪਿਊਟਰ ਫਿੱਟ ਕੀਤਾ ਜਿਹੜਾ ਇਹ ਕੁਛ ਹੀ ਦਿਨਾਂ ਦੇ ਵਿੱਚ ਬਹੁਤ ਹੀ ਹਿੱਟ ਹੋ ਗਏ ਔਰ ਅੱਜ ਪੂਰੇ ਵਰਲਡ ਦੇ ਲੋਕ ਇਹਨਾਂ ਦੇ ਗਾਣੇ ਸੁਣਦੇ ਆ, ਗਾਉਂਦੇ ਆ ਤੇ ਸਰਾਹੁੰਦੇ ਨੇ। ਤਾਂ ਮੁਖਵਿੰਦਰ ਜੀ, ਕਦੋਂ ਸ਼ੌਕ ਪਿਆ ਸਿੰਗਿੰਗ ਦਾ?
ਸ਼ੌਂਕ ਤੋਂ ਸੁਖਮਿੰਦਰ ਜੀ ਮੈਨੂੰ ਬਚਪਨ ਤੋਂ ਹੀ ਸੀ ਤੇ ਬਚਪਨ ਤੋਂ ਗੁਰਦੁਆਰਿਆਂ 'ਚ ਭਜਨ ਸ਼ਬਦ ਬੋਲਣੇ, ਮੰਦਰ ਵਾਲਿਆਂ ਨੇ ਬੁਲਾ ਲੈਣਾ ਬਈ ਆਓ ਭਜਨ ਬੋਲੋ।
ਜੀ ਜੀ।
ਬਚਪਨ ਤੋਂ ਹੀ ਮੈਨੂੰ ਬਹੁਤ ਸ਼ੌਂਕ ਸੀ ਤੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ, ਰੇਡੀਓ ਸੁਣਦੇ ਸੁਣਦੇ ਉਹ ਦਿਮਾਗ ਤੇ ਗਾਣੇ ਇਹੋ ਜਿਹੇ ਛਾਏ ਹੋਏ ਜਿਹੜੇ ਅੱਜ ਮੈਂ ਬੋਲ ਰਿਹਾ ਤੇ ਤੁਸੀਂ ਉਹ ਪਸੰਦ ਕਰ ਰਹੇ ਹੋ। ਇੱਕ ਟਾਈਮ ਥੋੜ੍ਹਾ ਜਿਹਾ ਇਹੋ ਜਿਹਾ ਆਇਆ ਜਦੋਂ ਮੈਂ ਸਿੰਗਿੰਗ ਬਿਲਕੁਲ ਬੰਦ ਕਰਤੀ ਤੇ ਫਿਰ ਇੱਕ ਸਮੂਲ ਐਪ ਆਇਆ ਮੋਬਾਈਲ ਤੇ, ਜਿਹਨੂੰ ਮੈਂ ਡਾਊਨਲੋਡ ਕੀਤਾ ਆਪਣੇ ਮੋਬਾਈਲ 'ਚ। ਥੋੜ੍ਹੇ ਥੋੜ੍ਹੇ ਗਾਣੇ ਮੈਂ ਗਾਣੇ ਸ਼ੁਰੂ ਕੀਤੇ।
ਜੀ।
ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀ ਆਈ ਪੀ ਕਰੋ, ਬਣੋ, ਆਪਣੇ Song open ਕਰੋ, ਫਿਰ ਲੋਕ ਤੁਹਾਨੂੰ ਜੁਆਇਨ ਕਰਨਗੇ।
ਹੂੰ ਹੂੰ ਜੀ।
ਫਿਰ ਮੈਂ ਉਸ ਤਰ੍ਹਾਂ ਹੀ ਕੀਤਾ ਤੇ ਅੱਜ ਹੋਰ ਕੱਲ੍ਹ ਹੋਰ ਲੋਕੀ ਮੈਨੂੰ ਦਿਨ ਬ ਦਿਨ ਜੁਆਇਨ ਕਰਨਾ ਸ਼ੁਰੂ ਕੀਤਾ ਲੋਕਾਂ ਨੇ।
ਹੂੰ ਜੀ ਜੀ।
ਦਿਨ ਬ ਦਿਨ ਤੁਹਾਡੇ ਵਰਗੇ ਲੋਕਾਂ ਨੇ ਮੈਨੂੰ ਬਹੁਤ ਲਾਈਕ ਕੀਤਾ।
ਨਹੀਂ, ਬਾਕੀ ਇਹ ਤਾਂ ਇੱਕ ਨਾ ਚਮਤਕਾਰ ਦੇਖਣ ਨੂੰ ਮਿਲਿਆ ਕਿ ਜਦੋਂ ਮੈਂ ਤੁਹਾਡੇ ਫੰਕਸ਼ਨ 'ਚ ਆਇਆ ਪਿਛਲੇ ਦਿਨੀ, ਜਿਹੜਾ VOICE OF ASIANS ਤੇ ਵੀ ਸਾਡੇ ਦਰਸ਼ਕ ਦੇਖ ਚੁੱਕੇ ਆ, ਸੋ ਉਸ ਫੰਕਸ਼ਨ ਤੇ ਪੂਰੇ ਇੰਡੀਆ ਦੇ ਤੁਸੀਂ ਕਲਾਕਾਰ ਇਕੱਠੇ ਕੀਤੇ ਹੋਏ ਸੀ, ਜਿਨ੍ਹਾਂ ਚੋਂ ਬਹੁਤ ਸਾਰੇ ਕਲਾਕਾਰਾਂ ਨੂੰ ਤੁਸੀਂ ਗਾਈਡ ਕੀਤਾ ਤੇ ਜਿਹੜੇ ਅੱਜ ਬੁਲੰਦੀਆਂ ਤੇ ਨੇ ਤੇ ਤੁਹਾਨੂੰ ਆਪਣਾ ਗੁਰੂ ਵੀ ਮੰਨਦੇ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਇੱਕ ਤੁਸੀਂ ਜ਼ਿਕਰ ਕੀਤਾ ਕਿ ਕੁਝ ਟਾਈਮ ਦੇ ਲਈ ਤੁਸੀਂ ਸਿੰਗਿੰਗ ਜਿਹੜੀ ਹੈਗੀ ਉਹ ਛੱਡਤੀ ਸੀਗੀ, ਉਹਦਾ ਕੀ ਕਾਰਨ ਸੀਗਾ?
ਕਾਰਨ ਇਹ ਹੀ, ਸ਼ਾਦੀ ਸੀ, ਬੱਚੇ ਸੀ, ਉਹਨਾਂ ਵਾਸਤੇ ਟਾਈਮ ਦੇਣਾ ਜ਼ਰੂਰੀ ਸੀ।
ਜੀ।
ਤੇ ਕੁਝ ਜ਼ਿੰਮੇਵਾਰੀਆਂ, ਕੁਝ ਘਰ ਦੀਆਂ ਪ੍ਰੋਬਲਮਸ, ਤੇ ਲੇਕਿਨ ਸ਼ੌਂਕ ਨੂੰ ਮਰਨ ਨਹੀਂ ਦਿੱਤਾ। ਜਿੱਥੇ ਵੀ ਥੋੜਾ ਬਹੁਤਾ ਗਾਉਣ ਦਾ ਮੌਕਾ ਮਿਲਦਾ ਰਿਹਾ ਕਿਸੇ ਭੈਣ ਭਰਾ ਦੀ ਸ਼ਾਦੀ ਵਿਆਹ 'ਚ, ਤੇ ਉਹ ਸਾਰੇ ਮੈਨੂੰ ਹੀ ਕਹਿੰਦੇ ਸੀ ਵੀ ਨਹੀਂ, ਤੁਸੀਂ ਕੁਛ ਨਾ ਕੁਛ ਸੁਣਾਓ।
ਜੀ ਕੀ ਬਾਤ ਹੈ।
ਹਾਂਜੀ।
ਸੋ ਇਸ ਤੋਂ ਪਹਿਲਾਂ ਕਿ ਆਪਾਂ ਤੁਹਾਡੀਆਂ ਕੁਝ ਪਿਕਚਰਸ ਦੇਖੀਏ, ਤੁਹਾਡੀ ਦਾਸਤਾਨ ਜਿਹੜੀ ਹੈ ਕਾਮਯਾਬੀ ਦੀ, ਤੁਹਾਡਾ ਇੱਕ ਛੋਟਾ ਜਿਹਾ ਗੀਤ ਹੋ ਜਾਏ ਇੱਕ ਸਥਾਈ ਦਰਸ਼ਕਾਂ ਦੇ ਲਈ।
ਹਾਂ, ਕੋਈ ਨਹੀਂ, ਜ਼ਰੂਰ।
ਜੀ ਪਲੀਜ਼।
ਇਹ Song ਮੈਂ ਆਪਣੇ ਵਿਆਹ ਤੇ ਆਪਣੀ ਮਿਸਿਜ ਵਾਸਤੇ ਗਾਇਆ ਸੀ, ਉਹੀ Song ਮੈਂ ਅੱਜ ਤੁਹਾਡੇ ਰੂਬਰੂ ਕਰ ਦੇਣਾ।
ਕੀ ਬਾਤ ਹੈ, ਵਾਹ ਵਾਹ, ਜੀ ਜੀ,
चांद सी महबूबा हो मेरी कब, ऐसा मैंने सोचा था। हाँ तुम बिल्कुल वैसी हो जैसा मैंने सोचा था। चांद सी महबूबा हो मेरी कब, ऐसा मैंने सोचा था। हाँ तुम बिल्कुल वैसी हो जैसा मैंने सोचा था।
ਕੀ ਬਾਤ ਹੈ, ਬਹੁਤ ਖੂਬ, ਬਹੁਤ ਬੜੀਆ, ਕਮਾਲ ਹੈ। ਮੈਨੂੰ ਵੀ ਯਾਦ ਹੈ ਕਿ ਜਦੋਂ ਮੇਰਾ ਵਿਆਹ ਹੋਇਆ ਸੀਗਾ ਤੇ ਉਦੋਂ ਮੈਂ ਵੀ ਆਪਣੀ ਵਾਈਫ ਦੇ ਲਈ ਗਾਣਾ ਗਾਇਆ ਸੀਗਾ ਮਿਊਜ਼ਿਕ ਦੇ ਨਾਲ। ਉਹ ਗਾਣਾ ਸੀਗਾ ਔਰ ਇਸ ਦਿਲ ਮੈਂ ਕਿਆ ਰੱਖਾ ਹੈ, ਤੇਰਾ ਹੀ ਪਿਆਰ ਛੁਪਾ ਰੱਖਾ ਹੈ।
क्या बात, क्या बात,
ਤਾਂ ਆਓ ਜੀ, ਪਹਿਲਾਂ ਆਪਾਂ ਗੱਲਬਾਤ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਤੁਹਾਡੀਆਂ ਕੁਝ ਤਸਵੀਰਾਂ ਦਿਖਾਈਏ ਸਾਡੇ ਦਰਸ਼ਕਾਂ ਨੂੰ, ਤਾਂ ਕਿ ਉਹ ਵੀ ਆਨੰਦ ਲੈ ਸਕਣ। ਆਓ ਜੀ।
ਸੋ ਹੁਣ ਇੱਕ ਵਾਰੀ ਚੱਲਦੇ ਹਾਂ ਜੀ ਤੁਹਾਡੇ ਬਚਪਨ ਦੇ ਵੱਲ, ਤੇ ਮੁਖਵਿੰਦਰ ਜੀ ਅਹ ਪਿਆਰੇ ਦਰਸ਼ਕੋ ਸਾਡੇ ਨਾਲ ਨੇ। ਸਮੂਲ ਐਪ ਤੇ ਪੂਰੇ ਵਰਲਡ ਦੇ ਵਿੱਚ ਤਹਿਲਕਾ ਮਚਾਤਾ ਇਹਨਾਂ ਨੇ। ਇਹਨਾਂ ਦੇ ਗੀਤ ਅੱਜ ਬੱਚਾ ਬੱਚਾ ਗਾ ਰਿਹਾ ਪੂਰੇ ਵਰਲਡ ਦੇ ਵਿੱਚ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਉਹ ਸਾਡੇ ਸਟੂਡੀਓਜ਼ ਦੇ ਵਿੱਚ ਨੇ। ਸੋ ਮੁਖਵਿੰਦਰ ਜੀ, ਬਚਪਨ ਕਿੱਦਾਂ ਬੀਤਿਆ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕਿੱਥੇ ਰਹਿੰਦੇ ਰਹੇ, ਸਕੂਲਿੰਗ, ਕਾਲਜਿੰਗ ਤੇ ਉਸ ਤੋਂ ਬਾਅਦ ਪ੍ਰੋਫੈਸ਼ਨ ਕਿਹੜੇ ਚ ਆਏ, ਦਰਸ਼ਕ ਜਾਣਨਾ ਚਾਹਣਗੇ।
ਦੇਖੋ ਜੀ, ਪਿੱਛੋਂ ਅਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹਾਂ ਤੇ ਸਾਡੇ ਫਾਦਰ ਸਾਹਿਬ ਯੂਪੀ 'ਚ ਸ਼ੂਗਰ ਮਿਲ 'ਚ ਕੰਮ ਕਰਦੇ ਸੀ।
ਜੀ ਜੀ ਜੀ
ਮੇਰਾ ਬਚਪਨ ਯੂਪੀ 'ਚ ਹੀ ਬੀਤਿਆ।
ਜੀ ਤਾਂ ਹੀ ਦੇਖੋ ਸ਼ੂਗਰ ਮਿਲ ਕਰਕੇ ਤੁਹਾਡੀ ਆਵਾਜ਼ ਇੰਨੀ ਮਿੱਠੀ ਹੈ, ਕੁਛ ਤਾਂ ਅਸਰ ਹੈ ਜੀ।
ਹਾਂ, ਤੇ ਉੱਥੇ ਹੀ ਮੇਰੀ ਪੜ੍ਹਾਈ ਲਿਖਾਈ ਹੋਈ, ਬੁਲੰਦਸ਼ਹਿਰ ਮੈਂ ਯੂਪੀ 'ਚ ਪੜ੍ਹਿਆ।
ਜੀ ਜੀ, ਕੀ ਬਾਤ ਹੈ।
ਤੇ ਉਸ ਤੋਂ ਬਾਅਦ ਮੈਂ ਬਿਆਸੀ 'ਚ ਲੁਧਿਆਣੇ ਆ ਗਿਆ।
ਜੀ
ਬਿਆਸੀ ਤੋਂ ਬਾਅਦ ਫਿਰ ਮੈਂ ਇੱਥੇ ਹੀ ਆਪਣਾ ਸੈਟਲਡ ਆ ਤੇ ਬਸ ਇੱਥੇ ਹੀ ਤੁਹਾਡੇ ਲੋਕਾਂ ਦੀ ਸੇਵਾ ਕਰ ਰਿਹਾ।
ਜੀ ਜੀ। ਤੇ ਪਰਿਵਾਰ ਚ ਕੌਣ ਕੌਣ ਨੇ?
ਪਰਿਵਾਰ 'ਚ ਮਿਸਿਸ ਤੇ ਦੋ ਬੇਟੀਆਂ ਮੇਰੀ ਤੇ ਛੋਟਾ ਬੇਟਾ ਹੈ।
ਜੀ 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 ਜੀ।
ਹਾਂ,
ਤੇ ਇੱਕ ਟਾਈਮ ਤੁਸੀਂ ਦੱਸਿਆ ਸੀਗਾ ਕਿ ਪਰਿਵਾਰ ਦੀ ਕੇਅਰ ਕਰਨ ਕਰਕੇ ਤੁਹਾਨੂੰ ਸਿੰਗਿੰਗ ਬੰਦ ਕਰਨੀ ਪਈ, ਤੇ ਅੱਜ ਜਦੋਂ ਸਿੰਗਿੰਗ ਸ਼ੁਰੂ ਕੀਤੀ ਹੈ ਤੇ ਪਰਿਵਾਰ ਦੇ ਮੈਂਬਰਸ ਕਿੱਦਾਂ ਮਹਿਸੂਸ ਕਰਦੇ ਆ ਤੁਹਾਡੀ ਸਿੰਗਿੰਗ ਦੇ ਨਾਲ?
ਦੇਖੋ ਜੀ, ਪਰਿਵਾਰ ਦੀ ਗੱਲ ਮੈਂ ਕਰਾਂ ਤੇ ਮੇਰਾ ਪਰਿਵਾਰ ਵੱਲੋਂ ਇੰਨਾ ਸਹਿਯੋਗ ਆ, ਅੱਜ ਮੈਂ ਉਹਨਾਂ ਦੇ ਸਹਿਯੋਗ ਨਾਲ ਹੀ ਇੱਥੋਂ ਤੱਕ ਪਹੁੰਚਿਆ। ਮੇਰੀ ਵਾਈਫ, ਮੇਰੇ ਬੱਚੇ, ਮੇਰੇ ਬੱਚਿਆਂ ਨੇ ਮੈਨੂੰ ਇੱਥੋਂ ਤੱਕ ਪਹੁੰਚਣ 'ਚ ਮੇਰੀ ਮਦਦ ਕੀਤੀ ਆ। ਮੇਰੀ ਵਾਈਫ ਦਾ ਬੜਾ ਸਹਿਯੋਗ ਹੈ ਇਹਦੇ 'ਚ।
ਤੇ ਜਦੋਂ ਤੁਹਾਨੂੰ ਸਟੇਜ ਤੇ ਗਾਉਂਦੇ ਦੇਖਦੇ ਆ, ਉਹਨਾਂ ਨੂੰ ਕਿੱਦਾਂ ਮਹਿਸੂਸ ਹੁੰਦਾ?
ਉਹ ਬਹੁਤ ਮੈਨੂੰ ਐਪਰੀਸ਼ੀਏਟ ਕਰਦੇ ਆ ਵੀ ਨਹੀਂ, ਬਹੁਤ ਵਧੀਆ ਗਾ ਰਹੇ ਹੋ ਤੇ ਤੁਸੀਂ ਲੱਗੇ ਰਹੋ, ਕੈਰੀ ਔਨ।
ਕੀ ਬਾਤ ਹੈ, ਕੀ ਬਾਤ ਹੈ। ਕਿੰਨੇ ਸਾਲ ਦੇ ਹੋ ਗਏ ਹੁਣ ਤੁਸੀਂ?
ਮੈਂ ਅੱਜ ਜੁਲਾਈ 'ਚ ਸਤਵੰਜਾ ਦਾ ਹੋ ਜਾਣਾ।
ਕੀ ਬਾਤ ਹੈ, ਲੱਗਦੇ ਇੰਨੇ ਨਹੀਂ ਹੈਗੇ, ਕਿਉਂਕਿ ਤੁਹਾਡੀ ਸਿੰਗਿੰਗ, ਤੁਹਾਡੀ ਆਵਾਜ਼ ਜਦੋਂ ਸੁਣਦੇ ਆ ਨਾ ਤੇ ਐਂ ਲੱਗਦਾ ਕਿ ਕੋਈ ਛੱਬੀ ਸਤਾਈ ਸਾਲ ਦਾ ਹੀ ਇੱਕ ਮੁੰਡਾ ਗਾ ਰਿਹਾ ਹੋਇਆ।
Thank you sir.
ਤੇ ਇੱਕ ਹੋਰ ਗੀਤ ਹੋ ਜਾਏ ਹੁਣ ਇਸ ਤੋਂ ਪਹਿਲਾਂ ਕਿ ਆਪਾਂ ਹੁਣ ਫਾਈਨਲ ਬ੍ਰੇਕ ਲਈਏ, ਪਲੀਜ਼।
ਹਾਂ ਜ਼ਰੂਰ, ਠੀਕ ਹੈ। ये रेशमी जुल्फें, ये शरबती आंखें, इन्हें देख कर जी रहे हैं सभी, इन्हें देख कर जी रहे हैं सभी।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਬਹੁਤ ਬੜੀਆ। ਸੋ ਕਿਸ ਸਿੰਗਰ ਤੋਂ, ਕਿਉਂਕਿ ਤੁਸੀਂ ਗਾਉਂਦੇ ਸਾਰਿਆਂ ਨੂੰ ਹੀ ਬਹੁਤ ਵਧੀਆ ਹੈ।
ਹਾਂਜੀ,
ਜਿੱਦਾਂ ਮੈਂ ਪਹਿਲਾਂ ਕਿਹਾ ਦਰਸ਼ਕੋ ਕਿ ਕਿਸ਼ੋਰ ਸਾਹਿਬ ਨੂੰ ਗਾਉਂਦੇ ਤਾਂ ਲੱਗਦਾ ਕਿਸ਼ੋਰ ਸਾਹਿਬ ਗਾ ਰਹੇ ਆ, ਰਫੀ ਸਾਹਿਬ ਨੂੰ ਗਾਉਂਦੇ ਤਾਂ ਲੱਗਦਾ ਰਫੀ ਸਾਹਿਬ ਗਾ ਰਹੇ ਆ, ਮੁਕੇਸ਼ ਜੀ ਨੂੰ ਗਾਉਂਦੇ ਲੱਗਦਾ ਮੁਕੇਸ਼ ਜੀ ਗਾ ਰਹੇ ਆ। ਤੁਸੀਂ ਸਾਰੇ ਸਿੰਗਰਸ ਨੂੰ ਗਾ ਲੈਂਦੇ ਹੋ ਤੇ ਤੁਹਾਨੂੰ ਸਭ ਤੋਂ ਫੇਵਰੇਟ ਕਿਹੜੇ ਲੱਗਦੇ ਨੇ?
ਇਹ ਤੇ ਬੜਾ ਮੁਸ਼ਕਲ ਸਵਾਲ ਆ ਜਿਹੜਾ ਤੁਸੀਂ ਕਰਤਾ ਵਾ, ਲੇਕਿਨ ਮੇਰੇ ਵਾਸਤੇ ਸਾਰੇ ਸਤਿਕਾਰਯੋਗ ਨੇ ਸਿੰਗਰ ਜਿੰਨੇ ਵੀ ਆ, ਰਫੀ ਸਾਹਿਬ, ਕਿਸ਼ੋਰ ਜੀ, ਰਫੀ ਸਾਹਿਬ ਤੇ ਮੁਕੇਸ਼ ਜੀ, ਮੈਂ ਤਿੰਨਾਂ ਦਾ ਹੀ ਬਹੁਤ ਵੱਡਾ ਫੈਨ ਆ।
ਜੀ ਜੀ
ਤੇ ਸਭ ਤੋਂ ਜ਼ਿਆਦਾ ਜਿਹੜਾ ਮੈਂ ਲਾਈਕ ਆ ਉਹ ਮੁਕੇਸ਼ ਜੀ ਨੂੰ ਕਰਦਾ।
ਕੀ ਬਾਤ ਹੈ।
ਤੇ ਮੁਕੇਸ਼ ਜੀ ਦਾ ਉਹਦੇ ਸੈਡ Song ਮੈਂ ਬੜੇ ਫੀਲਿੰਗ ਦੇ ਨਾਲ ਗਾਨਾ।
ਕੀ ਬਾਤ।
ਗਾਣਾ ਮੈਂ ਜਿਹੜਾ ਵੀ ਗਾਵਾਂ, ਅੰਦਰੋਂ ਫੀਲਿੰਗ ਲੈ ਕੇ ਗਾਨਾ।
ਜੀ ਜੀ ਜੀ।
ਬਈ ਜਿਸ ਤਰ੍ਹਾਂ ਮੇਰੀ ਕੋਸ਼ਿਸ਼ ਹੁੰਦੀ ਹੈ, ਜਿਸ ਤਰ੍ਹਾਂ ਉਹਨਾਂ ਨੇ ਗਾਇਆ ਹੈ, ਰੂਬਰੂ ਉਹਨੂੰ ਉਸ ਤਰ੍ਹਾਂ ਹੀ ਪੇਸ਼ ਕੀਤਾ ਜਾਵੇ ਤੇ ਜ਼ਿਆਦਾ ਅੱਛਾ ਰਹੇਗਾ।
ਜੀ। ਵਾਹ, ਕੋਈ ਸੈਡ Song ਹੀ ਦੋ ਲਾਈਨਾਂ ਹੋ ਜਾਣ ਜੀ ਹੁਣ।
ਸੈਡ Song ਚਲੋ ਸੁਣਾ ਦਿੰਦੇ।
ਜੀ।
तुम बिन जीवन कैसे बीता, पूछो मेरे दिल से, पूछो मेरे दिल से।
ਵਾਹ ਵਾਹ, ਕੀ ਬਾਤ ਹੈ,
तुम बिन जीवन कैसे बीता, पूछो मेरे दिल से, हाय पूछो मेरे दिल से।
ਕੀ ਬਾਤ ਹੈ, ਬਹੁਤ ਵਧੀਆ। ਸੋ ਮੁਖਵਿੰਦਰ ਜੀ, ਅੱਜ ਕੱਲ੍ਹ ਦੇ ਜਿਹੜੇ ਸਿੰਗਰਸ ਨੇ, ਅੱਜ ਕੱਲ੍ਹ ਦੇ ਬੱਚੇ ਨੇ, ਉਹਨਾਂ ਦਾ ਇਹੀ ਮਨ ਹੁੰਦਾ ਕਿ ਬਸ ਰਿਆਜ਼ ਤਾਂ ਨਾ ਕੀਤਾ ਜਾਏ, ਪਰ ਇੱਕ ਗਾਣਾ ਗਾਈਏ ਤੇ ਗਾਉਂਦੇ ਹੀ ਪੂਰੀ ਦੁਨੀਆ 'ਚ ਹਿੱਟ ਹੋ ਜਾਏ। ਤੁਸੀਂ ਦੇਖੋ, ਬਚਪਨ ਤੋਂ ਲੱਗੇ ਹੋਏ ਹੋ, ਹੁਣ ਤੱਕ ਤੁਸੀਂ ਇਸ ਉਮਰ ਤੱਕ ਪਹੁੰਚ ਕੇ ਇੰਨੀ ਮਿਹਨਤ ਕਰਕੇ ਤੁਸੀਂ ਅੱਜ ਅਸਮਾਨ ਦੀਆਂ ਬੁਲੰਦੀਆਂ ਨੂੰ ਛੂ ਗਏ ਹੋ। ਸੋ ਉਹਨਾਂ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬੱਚਿਆਂ ਵਾਸਤੇ ਮੇਰਾ ਇਹੀ ਮੈਸੇਜ ਆ ਵੀ ਰਿਆਜ਼ ਬਹੁਤ ਜ਼ਰੂਰੀ ਹੈ, ਬਗੈਰ ਰਿਆਜ਼ ਤੋਂ ਕੁਝ ਵੀ ਨਹੀਂ ਹੈ। ਰਿਆਜ਼ ਜ਼ਰੂਰ ਕਰਿਆ ਕਰੋ, ਰਿਆਜ਼ ਬਹੁਤ ਜ਼ਰੂਰੀ ਹੈ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਸਕੂਲ ਦੀ ਪੜ੍ਹਾਈ ਕਰਦੇ ਹਾਂ ਜਾਂ ਕੋਈ ਹੋਰ ਕੰਮ ਕਰਦੇ ਹਾਂ, ਉਹਦੀ ਪਹਿਲਾਂ ਆਪਾਂ ਘਰੇ ਪ੍ਰੈਕਟਿਸ ਕਰਦੇ ਹਾਂ। ਇਸ ਤਰ੍ਹਾਂ ਹੀ ਸਿੰਗਿੰਗ ਵਾਸਤੇ ਵੀ ਉਨੀ ਹੀ ਪ੍ਰੈਕਟਿਸ ਜ਼ਰੂਰੀ ਹੈ ਜਿੰਨਾ ਆਪਾਂ ਕੋਈ ਹੋਰ ਕੰਮ ਕਰਨ ਲੱਗੇ ਹਾਂ ਪਹਿਲਾਂ ਪ੍ਰੈਕਟਿਸ ਕਰਦੇ ਹਾਂ। ਤੇ ਰਿਆਜ਼ ਬਹੁਤ ਜ਼ਰੂਰੀ ਹੈ।
ਜਿਹੜੇ ਬੱਚੇ ਸਿੰਗਿੰਗ ਸਿੱਖ ਰਹੇ ਆ, ਕਦੀ ਉਹਨਾਂ ਨੂੰ ਸਿੰਗਿੰਗ ਦੇ ਟਿਪਸ ਦੀ ਲੋੜ ਪਵੇ ਤਾਂ ਤੁਹਾਨੂੰ ਕਿੱਦਾਂ ਕੰਟੈਕਟ ਕਰ ਸਕਣਗੇ?
ਤੁਸੀਂ ਹੁਣ ਹੈਗੇ ਹੀ ਹੋ।
ਕੀ ਬਾਤ ਹੈ।
ਹਾਂ,
ਤਾਂ ਦਰਸ਼ਕੋ, ਫਿਰ ਇਹੀ ਚੀਜ਼ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਆਪਣੀ N G O Asian Club International 'ਚ ਵੀ ਇਹਨਾਂ ਨੂੰ ਲੈ ਕੇ ਆਉਂਦੇ ਹਾਂ। ਅੱਜ ਰਿਕੁਐਸਟ ਕਰਦੇ ਹਾਂ ਤਾਂ ਕਿ ਇਹ ਜੁਆਇਨ ਕਰਨ ਉਹਨੂੰ, ਤੇ ਸਹਿਜ ਰਿਕਾਰਡਸ ਨਾਮ ਤੋਂ ਇਹਨਾਂ ਦਾ ਚੈਨਲ ਵੀ ਹੈ, ਉਹ ਵੀ ਤੁਸੀਂ ਜ਼ਰੂਰ ਦੇਖਣਾ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੇ ਸਿੰਗਿੰਗ ਦੇ ਪ੍ਰੋਗਰਾਮਸ ਹੋਣਗੇ ਜਿਹਦੇ ਵਿੱਚ ਇਹਨਾਂ ਦੀ ਆਵਾਜ਼ ਤੁਸੀਂ ਸੁਣ ਸਕੋਗੇ, ਤੇ ਇਹਨਾਂ ਦੇ ਹੋਰ ਵੀ ਬੜੇ ਸਾਥੀ ਨੇ ਜਿਨ੍ਹਾਂ ਦੇ ਵਿੱਚ ਮਨਦੀਪ ਸਿੰਘ ਜੀ ਨੇ ਤੇ ਹੋਰ ਕਈ ਗਿਣਤੀ ਦੇ ਵਿੱਚ ਅੱਛੇ ਅੱਛੇ ਇਹਨਾਂ ਦੇ ਸਾਥੀ ਨੇ, ਉਹਨਾਂ ਨੂੰ ਵੀ ਤੁਸੀਂ ਟਾਈਮ ਟੂ ਟਾਈਮ ਦੇਖਦੇ ਰਹੋਗੇ। ਸੋ ਮੁਖਵਿੰਦਰ ਜੀ, ਤੁਸੀਂ ਸਾਡੇ ਸਟੂਡੀਓਜ਼ ਆਏ, ਸਾਨੂੰ ਬਹੁਤ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ thank you.
Thank you, thank you,
ਸੋ ਦਰਸ਼ਕੋ, ਜਿਵੇਂ ਕਿ ਸਾਡੇ ਇਹ ਰਵਾਇਤ ਹੈ VOICE OF ASIANS ਦੇ ਵਿੱਚ ਕਿ ਕੋਈ ਵੀ ਮਹਿਮਾਨ ਆਉਂਦਾ ਤਾਂ ਅਸੀਂ ਨਵਗ੍ਰਹਿ ਦਿਵਿਆ ਵਨਸਪਤੀ ਦਲ ਭੇਂਟ ਕਰਕੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸੋ ਇਹ ਦਲ ਤੁਹਾਡੇ ਲਈ ਵੀ ਹੈ ਜੀ, ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਤਰੱਕੀ ਤੇ ਬੁਲੰਦੀਆਂ ਦੇ ਅਸਮਾਨ ਦੇ ਉੱਤੇ ਛਾਈ ਰੱਖੇ ਜੀ।
thank you, thank you so much, thank.
Thank you very much. So ਪਿਆਰੇ ਦਰਸ਼ਕੋ, ਅਹ ਤੁਸੀਂ ਹੁਣ ਇਹ ਦੱਸਣਾ ਹੈ ਕਿ ਇਹ ਅੱਜ ਦੀ ਇੰਟਰਵਿਊ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਆਪਣਾ ਕਮੈਂਟ ਜ਼ਰੂਰ ਦਈਓ, ਤੇ ਜੇ ਤੁਸੀਂ ਸਾਡਾ ਚੈਨਲ ਹਜੇ ਤੱਕ subscribe ਨਹੀਂ ਕੀਤਾ ਤਾਂ ਇਹਨੂੰ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਟਾਈਮ 'ਚ ਅਸੀਂ ਮੁਖਵਿੰਦਰ ਜੀ ਦੇ ਬਹੁਤ ਸਾਰੇ ਵਧੀਆ ਵਧੀਆ ਗੀਤ ਤੁਹਾਨੂੰ ਸੁਣਵਾ ਸਕੀਏ ਤੇ ਬਹੁਤ ਵਧੀਆ ਵਧੀਆ ਸ਼ੋਜ਼ 'ਚ ਤੁਹਾਨੂੰ ਲਿਜਾ ਸਕੀਏ। ਫਿਰ ਮਿਲਦੇ ਹਾਂ, ਨਮਸਕਾਰ।
रूखी त्वचा यानी अनहेल्दी त्वचा, दीजिए अपनी स्किन को हाइड्रेशन का पोषण with Rosa body lotions. Soft मखमली एहसास, रोजा लाए पास।